ਪੰਜਾਬ ਦੇ ਵਿੱਚ ਇਸ ਵੇਲੇ ਕਹਿ ਲਓ, ਇਸ ਵੇਲੇ ਕੀ ਘੱਟੋ ਘੱਟ ਯਾਨੀ ਕਿ ਕਈ ਸਾਲਾਂ ਤੋਂ ਹੀ ਇੱਕ ਵੱਡਾ ਰੁਝਾਨ ਬਣਿਆ ਹੋਇਆ ਹੈ ਕਿ ਬਾਹਰ ਜਾ ਕੇ ਸੈੱਟ ਹੋਇਆ ਜਾਵੇ।
ਹੂੰ ਹੂੰ
ਤਾਂ ਤੁਹਾਡਾ ਇੱਕ ਆਪਣਾ ਤਜਰਬਾ ਹੈ ਉੱਥੇ ਵੀ ਨੌਕਰੀ ਸੀਗੀ, ਇੱਥੇ ਵੀ ਨੌਕਰੀ ਆ, ਕੋਈ ਉਸ ਕਿਸਮ ਦੀ ਭਾਵੇਂ ਸਟਰਗਲ ਚੋਂ ਨਹੀਂ ਲੰਘੇ, ਪਰ ਜਿਹਨੂੰ ਕਹਿੰਦੇ ਆ ਵੀ ਜੇ ਆਪ ਬੰਦਾ ਜਨ ਨਾ ਵੀ ਚੜਿਆ ਹੋਵੇ, ਚੜ੍ਹਦੇ ਤਾਂ ਵੇਖੇ ਆ।
ਜੀ,
ਜੇ ਕੋਈ ਆਪ ਉਸ ਤਰ੍ਹਾਂ ਦੀਆਂ ਦੁਸ਼ਵਾਰੀਆਂ ਨਹੀਂ ਵੀ ਝੱਲੀਆਂ, ਪਰ ਦੁਸ਼ਵਾਰੀਆਂ ਝੱਲਦੇ ਬੰਦੇ ਤਾਂ ਦੇਖੇ ਆ, ਕਾਮਯਾਬ ਹੁੰਦੇ ਬੰਦੇ ਵੀ ਦੇਖੇ ਆ ਕਿ ਵਿਦੇਸ਼ਾਂ ਦੀ ਧਰਤੀ ਤੇ, ਚਾਹੇ ਉਹ ਇੰਗਲੈਂਡ ਹੋਵੇ ਤੇ ਚਾਹੇ ਕੋਈ ਹੋਰ ਦੇਸ਼ ਹੋਵੇ। ਤੁਹਾਡਾ ਕੀ ਤਜਰਬਾ ਲੱਗਦਾ, ਜਾਂ ਤੁਸੀਂ ਪੰਜਾਬ ਦੇ ਜੇ ਬੰਦਿਆਂ ਨੂੰ ਤੁਸੀਂ ਸੁਨੇਹਾ ਦੇਣਾ ਹੋਵੇ ਤਾਂ ਕੀ ਹੈ ਜਿਹੜੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈਗੀ ਆ, ਖਾਸ ਕਰਕੇ ਜਿਹੜੇ ਬਾਲਗ ਹੋ ਚੁੱਕੇ ਆ ਪਰ ਕਿਤੇ ਪੱਚੀ ਤੀਹ ਸਾਲ ਦੀ ਉਮਰ ਤੱਕ ਪਹੁੰਚ ਚੁੱਕੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਕਿ ਕੀ ਕਰਨਾ ਚਾਹੀਦਾ ਉਹਨਾਂ ਨੂੰ?
ਅਸਲ 'ਚ ਹੁਣ ਪਿਛਲੇ ਅਠਾਰਾਂ ਉੱਨੀ ਸਾਲ ਤੋਂ ਮਤਲਬ ਜਿਹੜਾ ਇਹ ਪ੍ਰਵਾਸ ਜਿਹਨੂੰ ਆਪਾਂ ਕਹਿੰਦੇ ਆ, ਇਹ ਹੰਢਾ ਕੇ, ਹਾਲਾਂਕਿ ਹੁਣ ਕੋਈ ਫਰਕ ਜਿਹਾ ਬਹੁਤਾ ਲੱਗਦਾ ਨਹੀਂ। ਪਹਿਲਾਂ ਪਹਿਲਾਂ ਇਹ ਲੱਗਦਾ ਸੀ ਵੀ ਬੜੇ ਚਾਅ ਜੇ ਨਾਲ ਮਤਲਬ ਉਤਰੇ ਸੀਗੇ ਤੇ ਐਂ ਲੱਗਦਾ ਸੀ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੂਗਾ, ਪਰ ਜਿਹੜਾ ਉਹ ਸੰਘਰਸ਼ ਹੈ ਉਹ ਹਰ ਬੰਦੇ ਨੂੰ ਇੱਥੇ ਕਰਨਾ ਪੈਂਦਾ। ਲੜਾਈ ਇੱਕ ਹੈਗੀ ਹੈ ਜਿਹੜੀ ਤੁਹਾਨੂੰ ਸਿਸਟਮ ਦੇ ਨਾਲ ਵੀ ਕਰਨੀ ਪੈਂਦੀ, ਕਿਉਂਕਿ ਸਿਸਟਮ ਇਹਨਾਂ ਨੇ ਇਹੋ ਜਿਹਾ ਬਣਾਇਆ ਹੋਇਆ ਕਿ ਤੁਸੀਂ ਕਰ ਕਰਾ ਕੇ ਸ਼ਾਮ ਨੂੰ ਜਦੋਂ ਘਰੇ ਪਹੁੰਚਦੇ ਹੋ ਇੱਕ ਦਿਹਾੜੀ ਕਰਕੇ ਕਿਸੇ ਵੀ ਕੰਮ ਦੇ ਵਿੱਚ ਹੈਗੇ ਤੁਸੀਂ, ਤਾਂ ਉਹਦੇ ਵਿੱਚੋਂ ਤੁਸੀਂ ਸਰਕਾਰ ਨੂੰ ਹਿੱਸਾ ਦੇ ਕੇ, ਖਾ ਪੀ ਕੇ, ਕਰ ਕਰਾ ਕੇ, ਤੇ ਜਿਹੜਾ ਥੋੜਾ ਬਹੁਤਾ ਤੁਸੀਂ ਸੇਵ ਕਰਦੇ ਆ ਉਹਦੇ ਤੇ ਵੀ ਇਹਨਾਂ ਦੀ ਅੱਖ ਹੁੰਦੀ ਹੈ। ਸੋ ਇਹ ਇਹ ਮੈਨੂੰ ਲੱਗਦਾ ਸ਼ਾਇਦ ਯੂਨੀਵਰਸਲ ਹੀ ਹੈਗਾ ਇਹ ਜਿਹੜਾ ਇੱਕ ਕਨਸੈਪਟ ਹੈ। ਤੇ ਹੁਣ ਮਤਲਬ ਜਦੋਂ ਕਦੇ ਥੋੜਾ ਐਨਾਲਿਸਿਸ ਕਰੀਦਾ ਕਿ ਉੱਥੋਂ ਆਏ ਤੇ ਇੱਥੇ ਆ ਕੇ ਤੇ ਕੀ ਖੱਟਿਆ ਤੇ ਕੀ ਪਾਇਆ, ਠੀਕ ਘਰ ਘੁਰ ਇੱਥੇ ਬਣਾ ਲਿਆ, ਤੇ ਜਦੋਂ ਜਾਈਦਾ ਉਦੋਂ ਉੱਥੇ ਐ ਜੇ ਵੀ ਕਹਿੰਦੇ ਸਾਰੇ ਵੀ ਚੱਲ ਭਈਏ ਬਾਹਰ ਲੈ ਆ ਗਏ ਜਾਂ ਵੀ, ਮਤਲਬ ਉਹਦੇ ਨਾਲ ਮੈਨੂੰ ਐ ਲੱਗਦਾ ਹੁੰਦਾ ਕੋਈ ਬਾਹਲਾ ਫਰਕ ਨਹੀਂ ਪੈਂਦਾ। ਪਰ ਹੁਣ ਇਉਂ ਜੇ ਜੀ ਕਰਦਾ ਵੀ ਯਾਰ ਵੀ ਮਤਲਬ ਹੁਣ ਬਹੁਤ ਹੋ ਗਿਆ, ਹੁਣ ਵਾਪਸ ਚਲੀਏ। ਇਹ ਪਤਾ ਨਹੀਂ ਹੁਣ ਹਰੇਕ ਮੇਰੇ ਖਿਆਲ ਵੀ ਤੀਜੇ ਬੰਦੇ ਦੇ ਮਨ 'ਚ ਇਹ ਹੈਗਾ ਕਿਸੇ ਨਾ ਕਿਸੇ ਤਰੀਕੇ ਦਾ, ਮਤਲਬ ਵੀ ਕਿਉਂਕਿ ਜਿਹੜੀ ਇੱਥੇ ਮਤਲਬ ਇਹਨਾਂ ਧਰਤੀਆਂ ਦੇ ਉੱਤੇ ਉਹ ਜਿਹੜੀ ਸਟਰਗਲ ਆ, ਉਹ ਸੰਘਰਸ਼ ਹੈ ਜਿਹੜਾ, ਉਹ ਸਾਰੀ ਉਮਰ ਨਹੀਂ ਮੁੱਕਦਾ ਬੰਦੇ ਦੇ ਬਿਲਕੁਲ ਮਰਨ ਤੱਕ। ਇੱਥੋਂ ਤੱਕ ਕਿ ਲੋਕ ਆਪਦਾ ਜਿਹੜਾ ਫਿਊਨਰਲ ਹੈ, ਉਹ ਉਹ ਜਿਹੜਾ ਆਪਦਾ ਦਾਹ ਸੰਸਕਾਰ ਹੈ, ਉਹ ਵੀ ਜਿਉਂਦੇ ਜੀ ਪਲਾਨ ਕਰਦੇ ਆ, ਉਹਦੇ ਲਈ ਬਚਤ ਵੀ ਕਰਦੇ ਆ, ਉਹਦੇ ਲਈ ਮਤਲਬ ਕਿਸ਼ਤਾਂ ਵੀ ਭਰਦੇ ਪਹਿਲਾਂ ਹੀ, ਉਹ ਸਾਰੇ ਪੈਕੇਜ ਲੈ ਕੇ ਰੱਖਦੇ ਆ ਵੀ ਜਦੋਂ ਮੈਂ ਮਰ ਗਿਆ ਮੈਨੂੰ ਇਸ ਕਿਸਮ ਦਾ ਫਿਊਨਰਲ ਜਿਹੜਾ, ਨਹੀਂ ਤਾਂ ਜਦੋਂ ਉਹ ਉਹ ਵੀ ਚੀਜ਼ਾਂ ਇੰਨੀਆਂ ਕਿ ਇੱਥੇ ਕੋ ਮਹਿੰਗੀਆਂ ਹੈਗੀਆਂ, ਇੰਨੀਆਂ ਕੁ ਦੁਰਲੱਭ ਹੈ ਕਿ ਉਹਨਾਂ ਵਾਸਤੇ ਵੀ ਤੁਹਾਡੇ ਪਰਿਵਾਰਾਂ ਨੂੰ ਬਹੁਤ ਵੱਡੀਆਂ ਕੁਰਬਾਨੀਆਂ ਕਰਨੀਆਂ ਪੈਂਦੀਆਂ ਵੀ ਸਾਡੇ ਵੀ ਕਿਸੇ ਦਾ ਫਿਊਨਰਲ ਹੈ ਤੇ ਉਹਨੂੰ ਮਤਲਬ ਕਹਿਣ ਦਾ ਵੀ ਹਰ ਇੱਕ ਚੀਜ਼ ਜਿਹੜੀ ਆ ਉਹ ਈਵਨ ਕਿ ਤੁਹਾਡੇ ਗੁਜ਼ਾਰੇ ਤੋਂ ਲੈ ਕੇ ਮੌਤ ਤੱਕ ਤੁਹਾਨੂੰ ਪਲਾਨ ਕਰਨੀ ਪੈਂਦੀ ਹੈ। ਸੋ ਇਹ ਸਾਰਾ ਜਿਹੜਾ ਮਤਲਬ ਉਹ ਇੱਕ ਨਾ ਉਹਦੇ ਚ ਸਾਹ ਘੁੱਟਦਾ ਆਮ ਬੰਦੇ ਦਾ, ਇੱਕ ਖਾਸ ਕਰਕੇ ਮੈਨੂੰ ਲੱਗਦਾ ਵੀ ਜਿਹੜੇ ਸੰਵੇਦਨਸ਼ੀਲ ਲੋਕ ਹੈ ਉਹਨਾਂ ਦਾ ਜ਼ਿਆਦਾ। ਸੋ ਇਸ ਕਰਕੇ ਹੁਣ ਬੜਾ ਜੀ ਕਰਦਾ ਹੈ ਵੀ ਚਲੋ ਬਹੁਤ ਹੋ ਗਿਆ ਯਾਰ, ਫੇਰ ਵੀ ਉੱਥੇ ਜਾ ਕੇ ਜਿਹੜਾ ਸਾਹ ਆਉਂਦਾ ਜਾਂ ਉੱਥੇ ਥੋੜੇ ਦਿਨ ਰਹਿ ਕੇ ਜਿਹੜੀ ਇੱਕ ਭਾਵਨਾ ਜਾਗਦੀ ਹੈ, ਉਹ ਮੁੜ ਕੇ ਇੱਥੇ ਜਦੋਂ ਆਉਣ ਨੂੰ ਜੀ ਨਹੀਂ ਕਰਦਾ, ਫਿਰ ਆ ਕੇ ਫਿਰ ਉਸੇ ਜਿਹੜਾ ਰੂਟੀਨ ਚ ਪੈਂਦੇ ਪੈਂਦਾ ਬੰਦਾ, ਤੇ ਉਹਦੇ ਨਾਲ ਮਤਲਬ ਸੋ ਇਹਦੀ ਰੋਸ਼ਨੀ ਜੇ ਸਾਰੀ ਗੱਲ ਦੇ ਉਹਦੇ ਹਵਾਲੇ ਦੇ ਨਾਲ ਮੈਂ ਹੁਣ ਇਹੀ ਕਹਿ ਸਕਦਾ ਵੀ ਭਾਈ ਜਿਹਦਾ ਸਰਦਾ ਉਹ ਨਾ ਆਵੇ।
ਰੂਟੀਨ ਚ ਪੈ ਜਾਂਦੇ, ਇਸ ਸੰਬੰਧੀ ਜਾਂ ਇਸ ਕਿਸਮ ਦੇ ਕੋਈ ਸ਼ੇਅਰ ਵੀ ਸਾਡੇ ਦਰਸ਼ਕਾਂ ਨੂੰ ਸਾਂਝੇ ਕਰੋ।
ਸ਼ੇਅਰ ਨਾ ਮਤਲਬ ਮੈਂ ਉਹ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਵੀ ਮੈਨੂੰ ਕਦੇ ਇਉਂ ਉਵੇਂ ਇਉਂ ਲੱਗਿਆ ਨਹੀਂ ਵੀ ਯਾਨੀ ਮੈਂ ਕਿਤੇ ਹੋਰ ਬੈਠਾ, ਵੀ ਯਾਨੀ ਉਹ ਪਤਾ ਨਹੀਂ ਉਹ ਕੀ ਕਿਸ ਤਰ੍ਹਾਂ ਦੀ ਫੀਲਿੰਗ ਹੈ।
ਹੂੰ ਹੂੰ ਹੂੰ
ਮਤਲਬ ਕਈ ਵਾਰੀ ਜਦੋਂ ਦੋਸਤ ਮਿੱਤਰ ਵੀ ਬੈਠਦੇ ਆ ਤੇ ਉਹ ਗੱਲ ਕਰਦੇ ਵੀ ਇਹਦੇ 'ਚ ਕੋਈ ਹੇਰਵਾ ਨਹੀਂ, ਕਿਸੇ ਵੀ ਇੱਕ ਵੀ ਸ਼ੇਅਰ 'ਚ ਨਹੀਂ ਹੇਰਵਾ। ਬਾਕੀ ਇੱਕ ਸ਼ੇਅਰ ਸੀਗਾ ਜਿਹੜਾ ਉਹ ਕਈ ਮਿੱਤਰ ਗਾ ਕੇ ਵੀ ਗਾਉਂਦੇ ਵੀ ਹੈ, ਜਾਂ ਮਾਨਕ ਅਲੀ ਨੇ ਜਾਂ ਪੰਮੀ ਹੰਸਪਾਲ, ਇਹ ਇਹਨਾਂ ਨੂੰ ਪਸੰਦ ਹੈ। ਇਹ ਉਹਦੇ ਸੀਗਾ ਕਿ ਦੂਜਾ ਅਹ ਖੁਸ਼ ਰਹਿ ਬੇਗਾਨੇ ਸ਼ਹਿਰ ਵਿੱਚ ਖੁਸ਼ ਰਹਿਣ ਦਾ ਸਾਮਾਨ ਹੈ ਸਾਰਾ, ਬਿਠਾ ਕੇ ਗੋਦ ਅਥਰੂ ਪੂੰਝਦੀ ਪਰ ਮਾਂ ਨਹੀਂ ਕੋਈ। ਸੋ ਇਹ ਸ਼ੇਰ ਵੀ ਮੇਰਾ ਉੱਥੇ ਰਹਿੰਦਿਆਂ ਲਿਖਿਆ ਹੋਇਆ। ਉਹ
ਬਾਕੀ ਪ੍ਰਵਾਸ ਤਾਂ ਆਪਦਾ ਘਰ ਛੱਡ ਕੇ ਉਸੇ ਦੇਸ਼ ਜਾਂ ਉਸੇ ਸੂਬੇ ਦੇ ਵਿੱਚ ਵੀ ਕਿਤੇ ਹੋਰ ਜਾਣ ਨਾਲ ਵੀ ਅਹਿਸਾਸ ਆ ਜਾਂਦਾ। ਤੇ ਇਹ ਹੁਣ ਕਹਿ ਲਓ ਕਿ ਇੱਥੇ ਜਦੋਂ ਤੁਸੀਂ ਇੰਨੇ ਸਾਲ ਹੋ ਗਏ ਰਹਿੰਦਿਆਂ ਨੂੰ, ਤਾਂ ਅੱਜ ਕੱਲ੍ਹ ਜਿਹੋ ਜਿਹੇ ਸੰਚਾਰ ਸਾਧਨ ਨੇ ਕਿ ਟੈਲੀਫੋਨ ਤੇ ਗੱਲ ਹੋ ਜਾਣੀ ਆ ਜਾਂ ਵੀਡੀਓ ਵਾਲੀ ਗੱਲ ਹੋ ਜਾਣੀ ਆ, ਜਾਂ ਇਹ ਕਿ ਵੀ ਕੋਈ ਤਾਂ ਜ਼ਮਾਨਾ ਸੀ ਕਿ ਬੰਦੇ ਸਮੁੰਦਰੀ ਜਹਾਜ਼ਾਂ ਨਾਲ ਆਉਂਦੇ ਸੀਗੇ, ਹੁਣ ਜਿਹੜੀ ਡਾਇਰੈਕਟ ਫਲਾਈਟ ਆ ਉਹ ਕਹਿ ਸਕਦੇ ਹਾਂ ਕਿ ਜਦੋਂ ਮਨ ਬਹੁਤਾ ਉਛਲੇ ਜਾਂ ਪਰਿਵਾਰ ਨੂੰ ਲੋੜ ਹੋਵੇ ਤਾਂ ਬੰਦਾ ਚੌਵੀ ਕੁ ਘੰਟਿਆਂ 'ਚ ਤਾਂ ਹਰ ਹਾਲਤ 'ਚ ਪਹੁੰਚ ਹੀ ਸਕਦਾ ਹੈ ਕਿ ਜੇ ਜਾਣਾ ਚਾਹੇ ਤੇ ਜਾਣ ਦਾ ਜੇ ਉਹਦੇ ਕੋਲੇ ਸਾਧਨ ਵੀ ਹੋਵੇ ਤੇ ਉਹਦੇ ਕੋਲੇ ਜਿਹਨੂੰ ਕਹਿ ਸਕਦੇ ਇੱਛਾ ਵੀ ਹੋਵੇ ਤਾਂ ਜਾ ਸਕਦਾ।
ਜੀ ਜੀ।
ਤਾਂ ਇਹਨੇ ਵੀ ਸ਼ਾਇਦ ਥੋੜਾ ਜਿਹਾ ਇਸ ਗੱਲ ਤੇ ਫਰਕ ਪਾਇਆ ਹੋਊਗਾ।
ਪਾਇਆ ਹੋਊਗਾ ਬਿਲਕੁਲ ਬਿਲਕੁਲ। ਸ਼ੁਰੂ ਵਿੱਚ ਜਦੋਂ ਆਏ ਉਦੋਂ ਕੁਛ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਵੀ ਜਿਵੇਂ ਤੁਰ ਜਾਵਾਂ ਮੈਂ ਵੀ ਕੰਮ ਨੂੰ, ਗੁੰਮ ਜਾਵਾਂ ਭੀੜ ਵਿੱਚ, ਪੌਣੇ 'ਚ ਬੰਨ ਕੇ ਰੋਟੀਆਂ ਗੁੜ ਦੀ ਡਲੀ ਦੇ ਨਾਲ। ਮਤਲਬ ਉਦੋਂ ਲੰਡਨ ਦਾ ਮਾਹੌਲ ਸੀਗਾ ਜਦੋਂ ਅਸੀਂ ਉੱਥੇ ਕੰਮ ਕਰਦੇ ਸੀ, ਟ੍ਰੇਨਾਂ ਦੇ ਵਿੱਚ ਸਫ਼ਰ ਕਰਨਾ ਸਾਰਾ ਦਿਨ। ਉਦੋਂ ਮਤਲਬ ਇਸ ਤਰ੍ਹਾਂ ਦਾ ਮਾਹੌਲ ਸੀਗਾ ਕਿ ਘਰੋਂ ਸਟੈਪ ਗਿਣੇ ਹੁੰਦੇ ਸੀ ਵੀ ਇੰਨੇ ਸਟੈਪ ਪੱਟ ਕੇ ਮੂਹਰੇ ਬੱਸ ਖੜ ਆਣੀ ਆ, ਉਹਦੇ ਛਾਲ ਮਾਰ ਕੇ ਚੜ੍ਹਨਾ। ਫਿਰ ਜੇ ਤੁਸੀਂ ਰੇਲਵੇ ਸਟੇਸ਼ਨ ਤੇ ਹੋ ਤਾਂ ਇੱਕ ਇੱਕ ਛਾਲ ਦੇ ਵਿੱਚ ਜੇ ਤੁਸੀਂ ਦੋ ਪੌੜੀਆਂ ਚੜ੍ਹਦੇ ਹੋ ਤਾਂ ਟ੍ਰੇਨ ਫੜ ਸਕਦੇ ਹੋ। ਜੇ ਇੱਕ ਪੌੜੀ ਇੱਕ ਸਟੈਪ ਦੇ ਚੜੋਗੇ ਤਾਂ ਫਿਰ ਇਹ ਟ੍ਰੇਨ ਮਿਸ ਹੋਣੀ, ਅਗਲੀ ਤੁਹਾਨੂੰ ਉਡੀਕਣੀ ਪੈਣੀ। ਸੋ ਕੰਮ ਤੇ ਕਿੰਨੇ ਵਜੇ ਪਹੁੰਚਣਾ। ਸੋ ਇਸ ਤਰ੍ਹਾਂ ਦੇ ਉਹ ਭੱਜ ਦੌੜ ਵਾਲੇ ਮਾਹੌਲ 'ਚ ਜਿੱਥੇ ਆ ਕੇ ਬੰਦਾ ਗੁਆਚ ਜਾਂਦਾ, ਜਿੱਥੇ ਉਹਨੂੰ ਆਪਦੀ ਉੱਗ ਸੋਗੀ ਨਹੀਂ ਰਹਿੰਦੀ, ਕੌਣ ਆ ਮੈਂ ਇਹ ਵੀ ਭੁੱਲ ਜਾਂਦਾ। ਸੋ ਉਦੋਂ ਉਸ ਮਾਹੌਲ ਦੇ ਵਿੱਚ ਫਿਰ ਮਤਲਬ ਇਹ ਲੱਗਦਾ ਕਿ ਜਿਹੜਾ ਬੰਦਾ ਜਿਹਦਾ ਸਰਦਾ ਹੈ ਉਹ ਉਹ ਨਾ ਆਵੇ, ਕਿਉਂਕਿ ਉਹ ਜਿਵੇਂ ਉਹ ਕਹਿੰਦੇ ਨਾ ਕਿ ਭਾਈ ਆਪਦੇ ਆਪ ਨੂੰ ਗਵਾ ਕੇ ਜੇ ਕੋਈ ਪ੍ਰਾਪਤ ਕਰਨ ਕਰਨੀ ਚਾਹੁੰਦਾ ਕੋਈ ਚੀਜ਼ ਤਾਂ ਉਹ ਇੱਥੇ ਆ ਜਾਵੇ। ਹੁਣ ਬਹੁਤ ਲੋਕੀ ਜਿਹੜੇ ਜਿਨ੍ਹਾਂ ਨੇ ਆਪਦਾ ਆਪ ਗਵਾਇਆ, ਜਿਨ੍ਹਾਂ ਦੀ ਆਪਦੀ ਕੋਈ ਪਛਾਣ ਨਹੀਂ ਰਹੀ, ਜਿਹੜੇ ਉੱਥੇ ਕੁਝ ਸੀਗੇ ਪਰ ਇੱਥੇ ਆ ਕੇ ਜਿਹੜੇ ਆਮ ਉਹ ਆਪਣਾ ਮਜ਼ਦੂਰ ਰਹਿ ਗਏ ਬਣ ਕੇ। ਤਾਂ ਮਤਲਬ ਇਹ ਕਹਿੰਦਾ ਕਿ ਮੌਕੇ ਜਿਹੜੇ ਆ ਉਹ ਜ਼ਰੂਰੀ ਨਹੀਂ ਕਿ ਇਹਨਾਂ ਮੁਲਕਾਂ ਦੇ ਵਿੱਚ ਹੀ ਹੈ, ਸਾਡਾ ਮੁਲਕ ਵੀ ਦਿੰਦਾ।
ਇੱਕ ਭਾਵਨਾ ਜਿਹੜੀ ਪੁਰਾਣੇ ਜਿਹੜੇ ਤੁਹਾਡੇ ਇੱਥੋਂ ਦੇ ਸ਼ਾਇਰ ਸੀਗੇ ਉਹਨਾਂ ਦੇ ਵਿੱਚ ਬਹੁਤ ਸੀਗੀ, ਜੋ ਜਗਤਾਰ ਢਾਹ ਹੋਇਆ ਜਿਵੇਂ ਚਾਂਦੀ ਨਗਰ ਤੇ ਪਰਿੰਦਾ ਵਗੈਰਾ ਉਹਦੀਆਂ ਕਿਤਾਬਾਂ ਸੀਗੀਆਂ, ਜਾਂ ਹੋਰ ਵੀ ਪੁਰਾਣੇ ਬੰਦੇ ਸੀਗੇ, ਉਹਨਾਂ ਨੂੰ ਇੱਕ ਗੱਲ ਦਾ ਬਹੁਤ ਅਹਿਸਾਸ ਸੀਗਾ ਕਿ ਅਸੀਂ ਇੱਥੇ ਆ ਕੇ ਔਲਾਦ ਗਵਾ ਲਈ, ਪੌਂਡ ਕਮਾ ਲਏ, ਔਲਾਦ ਗਵਾ ਲਈ। ਪਤਾ ਨਹੀਂ ਔਲਾਦ ਤਾਂ ਮਾ ਕੇ ਭਾਰਤ ਰਹਿੰਦਿਆਂ ਵੀ ਬੰਦਿਆਂ ਦੀ ਗਵਾਚ ਜਾਂਦੀ ਹੈ।
ਸਹੀ।
ਤੁਹਾਨੂੰ ਕਦੇ ਇਹ ਲੱਗਿਆ ਕਿ ਵੀ ਇਹ ਇਹ ਬੱਚੇ ਆ ਜਿਹੜੇ ਵੀ ਇਹ ਇਹ ਸਾਡੇ ਭਾਸ਼ਾ ਜਾਂ ਸਾਡੇ ਸੱਭਿਆਚਾਰ ਤੋਂ ਦੂਰ ਹੋ ਜਾਣਗੇ? ਵਿਅਕਤੀਗਤ ਗੱਲ ਨਹੀਂ ਕਰਦਾ, ਇਹ ਆਮ ਜਿਹੜੇ ਪ੍ਰਵਾਸੀ ਬੰਦੇ ਆ, ਇਹ ਅਹਿਸਾਸ ਕਦੇ ਹੋਇਆ? ਹਾਲਾਂਕਿ ਤੁਸੀਂ ਦੇਸ਼ ਜਾਂਦੇ ਰਹਿੰਦੇ ਆ, ਪਰ ਮੈਂ ਦੇਸ਼ ਬਾਰੇ ਵੀ ਇਹ ਕਹਿਣਾ ਚਾਹੁੰਦਾ ਕਿ ਦੇਸ਼ ਵਿੱਚ ਵੀ ਜਿਹੜਾ ਹੈਗਾ ਉਹ ਸਭ ਅੱਛਾ ਨਹੀਂ ਹੈ।
ਹਾਂਜੀ।
ਇਹ ਤਾਂ ਪੀੜ੍ਹੀ ਪਾੜਾ ਜਿਹੜਾ ਉਹ ਜਨਰੇਸ਼ਨ ਗੈਪ ਤੇ ਜਿਹੜਾ ਕਲਚਰਲ ਗੈਪ ਆ ਉਹ ਗਲੋਬਲਾਈਜੇਸ਼ਨ ਤੋਂ ਬਾਅਦ ਵੱਧਦਾ ਹੀ ਜਾ ਰਿਹਾ।
ਸਹੀ ਹੈ।
ਪਰ ਇਸ ਕਿਸਮ ਦਾ ਵੀ ਤੁਹਾਡੇ ਕੋਈ ਮਨ 'ਚ ਕਦੇ
ਇਹ ਦੇਖਦੇ ਆ ਜੀ, ਹਰ ਰੋਜ਼ ਦੇਖਣ ਨੂੰ ਮਿਲਦਾ, ਹਰ ਰੋਜ਼ ਦੇਖਣ ਨੂੰ ਮਿਲਦਾ। ਇੱਥੇ ਜਿਹੜੇ ਕੇਅਰ ਹੋਮ ਆ ਬਜ਼ੁਰਗਾਂ ਦੇ, ਉੱਥੇ ਜਾ ਕੇ ਦੇਖੋ ਜਿਹੜੇ ਡਿਮੈਂਸ਼ੀਆ ਜਾਂ ਜਿਹੜੇ ਜਿਹੜੇ ਭੁੱਲਣ ਦੀ ਬਿਮਾਰੀ ਨਾਲ ਬਜ਼ੁਰਗ ਜਿਹੜੇ ਗ੍ਰਸੇ ਹੋਏ ਆ, ਉਹ ਕਿਵੇਂ ਪਏ, ਮਤਲਬ ਉਹਨਾਂ ਨੂੰ ਪਰਿਵਾਰ ਉਹਨਾਂ ਨੂੰ ਮਿਲਣਾ ਨਹੀਂ ਚਾਹੁੰਦੇ। ਹਾਂ, ਜਿਹੜੇ ਸਾਡੇ ਪਰਿਵਾਰ, ਸਾਡੇ ਜਿਹੜੇ ਏਸ਼ੀਅਨ ਪੰਜਾਬੀ ਖਾਸ ਵੀ ਹੈਗੇ ਵਿੱਚ ਉਹਨਾਂ ਦੇ, ਹਨਾ। ਹਾਂ, ਇਹ ਇਹ ਤਾਂ ਹੈ ਨਹੀਂ ਕਿ ਬਿਲਕੁਲ ਕੋਈ ਚੀਜ਼ ਖਤਮ ਹੋ ਜਾਂਦੀ ਹੈ, ਹਨਾ, ਹਰ ਇੱਕ ਚੀਜ਼ ਮਿਕਸ ਹੁੰਦੀ, ਬਣੀ ਬਣਾਈ ਹੁੰਦੀ। ਤੁਸੀਂ ਕਈ ਗੋਰਿਆਂ ਦੇ ਪਰਿਵਾਰ ਵੀ ਇੱਥੇ ਦੇਖੋਗੇ ਜਿਹੜੇ ਬਹੁਤ ਸੰਸਕਾਰੀ ਹੈ, ਜਿਨ੍ਹਾਂ ਦੇ ਜਿਨ੍ਹਾਂ ਦਾ ਆਪਦੇ ਮਾਂ ਪਿਓ ਨਾਲ ਬੱਚਿਆਂ ਦਾ ਇੰਨਾ ਕੁ ਮੋਹ ਹੈ ਔਰ ਉਹਨਾਂ ਦੇ ਕਹਿਣੇ 'ਚ ਹਾਲੇ ਵੀ ਜੋ ਉਹ ਚਾਹੁੰਦੇ ਆ ਉਹਨਾਂ ਦੇ ਉਹਨਾਂ ਦਾ ਸਤਿਕਾਰ ਕਰਦੇ ਆ। ਤੇ ਆਪਣੇ ਪਰਿਵਾਰ ਵੀ ਇਹੋ ਜਿਹੇ ਦੇਖਣ ਨੂੰ ਮਿਲ ਗਏ ਜਿਹੜੇ ਬੱਚੇ ਨਸ਼ਿਆਂ ਦੇ ਸ਼ਿਕਾਰ ਹੈ। ਤੇ ਬਿਲਕੁਲ ਯਾਨੀ ਕਹਿਣ ਦਾ ਭਾਵ ਵੀ ਸਿਚੁਏਸ਼ਨ ਜਿਹੜੀ ਹੈਗੀ, ਹਾਲਾਤ ਨੇ ਉਹ ਸਾਰੇ ਰਲੇ ਮਿਲੇ ਆ ਸਾਰੀ ਦੁਨੀਆ ਦੇ ਵਿੱਚ, ਸਾਡੇ ਪਿੱਛੇ ਵੀ ਉਹ ਸਮੱਸਿਆਵਾਂ ਇੱਥੇ ਵੀ ਹੈਗੀਆਂ। ਤੇ ਇਹ ਇਹ ਇੱਕ ਮੈਂ ਸਮਝਦਾ ਕਿ ਬਹੁਤ ਹੀ ਦੁਰਲੱਭ ਗੱਲ ਹੈ ਕਿ ਬੱਚੇ ਜਿਹੜੇ ਆ ਉਹ ਤੁਹਾਡੇ ਨਾਲ ਤੁਹਾਨੂੰ ਦੇਖ ਕੇ ਮਤਲਬ ਤੁਹਾਨੂੰ ਫੋਲੋ ਕਰਦੇ ਹੋਣ, ਤੁਹਾਡੇ ਤੁਹਾਡੇ ਤੁਹਾਡਾ ਸਤਿਕਾਰ ਕਰਦੇ ਹੋਣ।
ਤੇ ਇੱਕ ਉਹ ਚੀਜ਼ ਵੀ ਕਦੇ ਮਹਿਸੂਸ ਕੀਤੀ ਕਿ ਜਿਹੜੀ ਪਹਿਲੀ ਪੀੜ੍ਹੀ ਬਹੁਤ ਮਹਿਸੂਸ ਕਰਦੀ ਸੀਗੀ, ਸ਼ਾਇਦ ਹੁਣ ਘਟ ਵੀ ਗਿਆ ਹੋਵੇ, ਕਿ ਜਿਹੜੀ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਆ ਜਾਂ ਨਸਲੀ ਵਿਤਕਰਾ ਹੈਗਾ?
ਹਾਂਜੀ, ਹੈਗਾ, ਮਤਲਬ ਹੋਰ ਰੂਪ ਦੇ ਵਿੱਚ ਹੈ,
ਸੂਖਮ ਜਾਂ ਕਹਿ ਲਓ ਕਿ ਬਾਇਸ ਆ, ਮਾਈਂਡ ਬਾਇਸ ਆ।
ਇਹ ਨਹੀਂ ਤੁਸੀਂ ਚੈਲੰਜ ਨਹੀਂ ਕਰ ਸਕਦੇ ਉਹਨੂੰ, ਤੁਸੀਂ ਯਾਨੀ ਉਹਨੂੰ ਸਾਬਤ ਨਹੀਂ ਕਰ ਸਕਦੇ, ਉਹਨੂੰ ਉਹਦਾ ਪ੍ਰੂਫ ਨਹੀਂ ਦੇ ਸਕਦੇ ਵੀ ਆ ਮੇਰੇ ਨਾਲ ਹੋ ਗਿਆ ਜੀ। ਇਹ ਹੁੰਦਾ ਮਤਲਬ ਸਾਡੇ ਨਾਲ ਜਿਹੜੇ ਅਰਧ ਸਰਕਾਰੀ ਮਹਿਕਮੇ ਇੱਥੇ ਹੈਗੇ ਜਾਂ ਪ੍ਰਾਈਵੇਟ ਮਹਿਕਮੇ ਆ, ਉੱਥੇ ਕੰਮ ਕਰਦੇ ਆ, ਹੁੰਦਾ, ਅਸੀਂ ਹਰ ਰੋਜ਼ ਮਹਿਸੂਸ ਕਰਦੇ, ਪਰ ਹੁਣ ਅਸੀਂ ਉਹਨੂੰ ਸਾਬਤ ਨਹੀਂ ਕਰ ਸਕਦੇ ਕਿਉਂਕਿ ਕਿਤਾਬਾਂ ਦੇ ਮੁਤਾਬਕ ਉਹ ਸਾਰਾ ਕੁਝ ਸਹੀ ਹੋ ਰਿਹਾ।
ਨਿਯਮਾਂ ਅਨੁਸਾਰ ਚੱਲਦੇ ਆ, ਪਰ ਨਿਯਮਾਂ ਅਨੁਸਾਰ ਹੀ ਚੱਲਦੇ ਆ। ਜਿੱਥੇ ਕਹਿ ਲਓ ਕਿ ਨਿਯਮ ਕੁਝ ਚੁੱਪ ਨੇ, ਉੱਥੇ ਉਹ ਉਹਨਾਂ ਕੁ ਕਰ
ਲੈਂਦੇ, ਉਨੀ ਕੁ ਖੁੱਲ੍ਹ ਉਹ ਲੈ ਜਾਂਦੇ।
ਉਹ ਤੇ ਖੈਰ ਕਹਿ ਲਓ ਕਿ ਹਰ ਕਮਿਊਨਿਟੀ ਹੀ ਕਰਦੀ ਆ ਉਹ ਤਾਂ। ਹਾਂ, ਭਾਰਤ ਵਿੱਚ ਵੀ ਮੈਂ ਕਿ ਜਾਤ ਦੇ ਆਧਾਰ ਤੇ ਵੀ, ਇਲਾਕੇ ਦੇ ਆਧਾਰ ਤੇ ਵੀ ਬੰਦੇ ਕਰ ਲੈਂਦੇ ਆ ਕਿ ਆਪਣੇ ਇਲਾਕੇ ਦਾ ਬੰਦਾ, ਆਪਣੀ ਜਾਤ ਦਾ ਬੰਦਾ ਜਾਂ ਆਪਣੇ ਖਿੱਤੇ ਦਾ ਬੰਦਾ ਇਹ ਜਾਂ ਧਰਮ ਦਾ ਬੰਦਾ, ਤਾਂ ਉਸ ਕਿਸਮ ਦੀ ਗੱਲ। ਉਹ ਤਾਂ ਚਲੋ ਕਹਿ ਲਓ ਕਿ ਇਨਸਾਨੀ ਕਮਜ਼ੋਰੀ ਆ, ਹੈ ਤਾਂ ਮਾੜੀ, ਪਰ ਇਹ ਕਹਿ ਲਓ ਕਿ ਆਪਾਂ ਇਹਨੂੰ ਜਾਂ ਅੱਛਾ ਕੋਈ ਸਾਡੇ ਨਾਲ ਉਹ ਅਜਿਹੀ ਤੁਸੀਂ ਗਜ਼ਲ ਸਾਂਝੀ ਕਰ ਸਕਦੇ ਆ ਕਿ ਜਿਹੜੀ ਹੁਣ ਨਾ ਛਪੀ ਹੋਵੇ ਜਾਂ ਜਿਹੜੀ ਤੁਹਾਡੇ ਦਿਲ ਦੇ ਸਭ ਤੋਂ ਨੇੜੇ ਹੋਵੇ?
ਹੂੰ ਜੀ, ਹੁਣ ਮੇਰੀ ਆ ਕਿਤਾਬ ਹੁਣੇ ਛਪੀ ਹੈ ਪਿਛਲੇ ਸਾਲ,
ਹਾਂ, ਸੋਲਾਂ ਸੇਤੀ ਰਾਤ।
ਜੀ, ਸੋਲਾਂ ਸੇਤੀ ਰਾਤ। ਉਹਦੇ ਵਿੱਚੋਂ ਫਿਰ ਜਿਹੜੀਆਂ ਵੀ ਹੈ ਮੇਰੀਆਂ, ਉਹਨਾਂ ਚੋਂ ਕੁਝ ਲੇਟੈਸਟ ਆ, ਕੁਝ ਪਿਛਲੇ ਸਾਲਾਂ 'ਚ ਲਿਖੀਆਂ, ਤੇ ਉਸ ਤੋਂ ਬਾਅਦ ਸ਼ਾਇਦ ਮੈਂ ਕੁਝ ਨਹੀਂ ਲਿਖਿਆ।
ਹਾਂ ਹਾਂ, ਨਹੀਂ, ਉਹ ਸਾਂਝੀ ਕਰੋ।
ਉਹਦੇ ਵਿੱਚੋਂ ਮੈਂ ਇੱਕ ਗਜ਼ਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਇੱਕ, ਚਲੋ ਇਸ ਤਪਦੀ ਦੁਪਹਿਰ ਵਿੱਚ ਕੁਝ ਬੀਤੇ ਸਮਿਆਂ ਦੀ ਛਾਂ ਤਾਂ ਹੈ।
ਹੂੰ ਹੂੰ
ਚਲੋ ਇਸ ਤਪਦੀ ਦੁਪਹਿਰ ਵਿੱਚ ਕੁਝ ਬੀਤੇ ਸਮਿਆਂ ਦੀ ਛਾਂ ਤਾਂ ਹੈ, ਕਿ ਤੂੰ ਆਪ ਕਿੰਨਾ ਪਰਾਂ ਸਹੀ, ਤੇਰਾ ਖਿਆਲ ਤੈਥੋਂ ਉਰਾਂ ਤਾਂ ਹੈ।
ਹੂੰ ਵਾਹ।
ਕੁਛ ਨਫ਼ਰਤਾਂ ਦਾ ਵੀ ਮਾਣ ਰੱਖ, ਜ਼ਰਾ ਖਿੱਚ ਕੇ ਆਪਣੀ ਕਮਾਨ ਰੱਖ।
ਹੂੰ ਨਫ਼ਰਤਾਂ ਦਾ ਵੀ
ਕੁਛ ਨਫ਼ਰਤਾਂ ਦਾ ਵੀ ਮਾਣ ਰੱਖ, ਜ਼ਰਾ ਖਿੱਚ ਕੇ ਆਪਣੀ ਕਮਾਨ ਰੱਖ।
ਹਾਂ।
ਇਸ ਹਿੱਕ 'ਚ ਭਾਵੇਂ ਹੈ ਬਹੁਤ ਕੁਝ, ਇੱਕ ਤੀਰ ਜਿੰਨੀ ਕੁ ਥਾਂ ਤਾਂ ਹੈ।
ਵਾਹ, ਕੀ ਬਾਤ ਆ, ਕੀ ਬਾਤ।
ਔਰ ਭਟਕਣ ਨੂੰ ਪੈਰਾਂ ਦੇ ਵਾਸਤੇ ਇੱਕ ਮਾਰੂ ਥਲ ਹੈ ਵਿਜੋਗ ਦਾ।
ਹੂੰ।
ਭਟਕਣ ਨੂੰ ਪੈਰਾਂ ਦੇ ਵਾਸਤੇ ਇੱਕ ਮਾਰੂ ਥਲ ਹੈ ਵਿਜੋਗ ਦਾ, ਦਿਨ ਰਾਤ ਡੁੱਬਣ ਡੁਬਾਉਣ ਨੂੰ ਇੱਕ ਸਿਸਕੀਆਂ ਦੀ ਝਨਾਂ ਤਾਂ ਹੈ।
ਹੂੰ ਵਾਹ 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 ਵਾਹ, ਕੀ ਬਾਤ ਆ, ਬਹੁਤ ਹੀ ਸੂਖਮ ਖਿਆਲ।
ਭਟਕਣ ਨੂੰ ਪੈਰਾਂ ਦੇ ਵਾਸਤੇ ਇੱਕ ਮਾਰੂ ਥਲ ਹੈ ਵਿਜੋਗ ਦਾ, ਦਿਨ ਰਾਤ ਡੁੱਬਣ ਡੁਬਾਉਣ ਨੂੰ ਇੱਕ ਸਿਸਕੀਆਂ ਦੀ ਝਨਾਂ ਤਾਂ ਹੈ।
ਹੂੰ ਹੂੰ
ਔਰ ਕਿਤੇ ਕੂੜ ਗੱਦੀ ਨਸ਼ੀਨ ਹੈ, ਕਿਤੇ ਸੱਚ ਤਾਜ਼ਾ ਤਰੀਨ ਹੈ।
ਹੂੰ ਹੂੰ
ਕਿਤੇ ਕੂੜ ਗੱਦੀ ਨਸ਼ੀਨ ਹੈ, ਕਿਤੇ ਸੱਚ ਤਾਜ਼ਾ ਤਰੀਨ ਹੈ।
ਹੂੰ
ਇਸ ਰਾਤ ਦਿਨ ਦੇ ਅਜਾਬ ਵਿੱਚ ਚਲੋ ਜ਼ਿੰਦਗਾਨੀ ਰਵਾਂ ਤਾਂ ਹੈ।
ਵਾਹ।
ਇੱਕ ਹੋਰ ਸ਼ੇਰ ਦਾ ਕਿ ਨਾ ਵਿਜੋਗ ਹੈ ਨਾ ਮਿਲਾਪ ਹੈ।
ਨਾ ਵਿਯੋਗ ਹੈ ਨਾ ਮਿਲਾਪ ਹੈ।
ਨਾ ਹੈ ਵਰ ਤੇ ਨਾ ਹੀ ਸਰਾਪ ਹੈ।
ਨਾ ਹੀ ਵਰ ਤੇ ਨਾ ਹੀ ਸਰਾਪ ਹੈ।
ਨਾ ਵਿਜੋਗ ਹੈ ਨਾ ਮਿਲਾਪ ਹੈ, ਨਾ ਹੈ ਵਰ ਤੇ ਨਾ ਹੀ ਸਰਾਪ ਹੈ। ਤੇਰੇ ਬਾਅਦ ਹਾਲ ਅਜਬ ਜਿਹਾ, ਚਲੋ ਜੋ ਵੀ ਹੈ ਇਹ ਨਵਾਂ ਤਾਂ ਹੈ।
ਹੂੰ ਵਾਹ।